ਨਾਲ ਜੇ ਰੋਕਾਂਗੇ ਉਹ ਹੋਰ ਲੀਟਰਿੰਗ ਔਰ ਕੋਈ ਇੱਕ ਦੂਜੇ ਦਾ ਹੱਥ ਕੋਈ ਇੱਕ ਦੂਜੇ ਦਾ ਹੱਥ ਫੜ ਕੇ ਹਿਊਮਨ ਚੇਨ ਨਹੀਂ ਬਣਾਉਣੀ ਆਪਾਂ ਇੱਥੇ ਇਕੱਠੇ ਤੁਰਨ ਆਇਆ ਆਪਾਂ ਰੱਸੇ ਲਾ ਕੇ ਜਾਂ ਹਿਊਮਨ ਇੱਕ ਬਣੀ ਸੁਣ ਲਓ ਇਹ ਮੈਥੋਂ ਪਬਲਿਕ ਨੂੰ ਦੂਰ ਨਹੀਂ ਕਰ ਸਕਦੇ ਤੁਸੀਂ ਇਦਾਂ ਕੋਈ ਰਸਤਾ ਨਹੀਂ ਫੜਨਾ ਆਰਾਮ ਨਾਲ ਤੁਸੀਂ ਵੀ ਸਾਡੇ ਪੁੱਤ ਭਤੀਜੇ ਹੋ ਆਰਾਮ ਨਾਲ ਚੱਲੋ ਕੋਈ ਕੁਝ ਨਹੀਂ ਕਹਿੰਦਾ ਮੈਨੂੰ ਕੋਈ ਕੁਝ ਨਹੀਂ ਕਹਿੰਦਾ ਮੈਨੂੰ ਪਿਆਰ ਕਰਦੇ ਆ ਲੋਕ ਨਾ ਰੱਸਾ ਤੇ ਨਾ ਹੀ ਕੋਈ ਧੱਕਾ ਮਾਰਨੇ ਕਿਸੇ ਨੂੰ ਜੇ ਕੋਈ ਕੋਈ ਬਾਬਾ ਸਾਹਿਬ ਦੀ ਫੋਟੋ ਜਾਂ ਕੋਈ ਸਰੋਪਾ ਸਾਹਿਬ ਜਾਂ ਕੋਈ ਫੁੱਲ ਜਾਂ ਬੱਚੇ ਨਾਲ ਕੋਈ ਮਿਲਣਾ ਚਾਹਦਾ ਮਿਲ ਦੇ ਰਿਆ ਕਰੋ ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ ਧੰਨਵਾਦ 你低头了。 Get ਹੈਲੋ ਹੈਲੋ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਭਾਰਤ ਮਾਤਾ ਕੀ ਜੈ ਬੋਲੇ ਸੋਨਿਆ ਫਗਵਾੜੇ ਵਾਲਿਓ ਅੱਜ ਤੁਹਾਡਾ ਜੋਸ਼ ਤੇ ਤੁਹਾਡਾ ਜਨੂਨ ਦੇਖ ਕੇ ਬਹੁਤ ਦਿਲ ਨੂੰ ਸਕੂਨ ਮਿਲਿਆ ਥਕਾਵਟਾਂ ਲਹਿ ਗਈਆਂ ਕਿ ਜਿੰਨਾ ਪਿਆਰ ਤੁਸੀਂ ਕਰ ਰਹੇ ਹੋ ਮਕਾਨਾ ਚੋਂ ਨਿਕਲ ਕੇ ਦੁਕਾਨਾ ਚੋਂ ਨਿਕਲ ਕੇ ਔਰ ਜਿਸ ਤਰੀਕੇ ਨਾਲ ਤੁਸੀਂ ਆ ਗੱਡੀ ਜਿਹੜੀ ਐ ਉਹ ਫੁੱਲਾਂ ਨਾਲ ਭਰੀ ਐ ਇਹ ਫੁੱਲ ਨਹੀਂ ਹੈਗੇ ਇਹ ਤੁਹਾਡੇ ਪਿਆਰ ਦੀ ਇੱਕ ਐਸੀ ਨਿਸ਼ਾਨੀ ਐ ਜੀਦਾ ਦੁਨੀਆ ਦੀ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਹੈਗਾ ਮੈਂ ਜਦੋਂ ਮੈਂ ਜਦੋਂ ਸ਼ਾਮ ਨੂੰ ਜਿੱਥੇ ਵੀ ਮੈਂ ਰਹਿਣਾ ਹੁੰਦਾ ਮੈਂ ਜਦੋਂ ਉੱਥੇ ਜਾਂਨਾ ਤਾਂ ਮੇਰੇ ਪੱਗ ਦੇ ਵਿੱਚੋਂ ਜਿਹੜੇ ਫੁੱਲ ਜਦੋਂ ਮੈਂ ਪੱਗ ਉਤਾਰਦਾ ਤਾਂ ਜਿਹੜੇ ਫੁੱਲ ਨੇ ਮੈਂ ਉਹ ਇੱਕ ਲਿਫਾਫੇ 'ਚ ਪਾ ਲੈਣਾ ਉਹ ਉਹ ਸ਼ਹਿਰ ਦੀ ਨਿਸ਼ਾਨੀ ਹੋ ਜਾਂਦੀ ਹੈ ਮੇਰੇ ਕੋਲੇ ਤੇ ਕਿ ਇੰਨਾ ਪਿਆਰ ਇੰਨਾ ਸਤਿਕਾਰ ਇੰਨਾ ਮਾਨ ਸਨਮਾਨ ਪਰਮਾਤਮਾ ਅੱਗੇ ਅਰਦਾਸ ਕਰਦਾ ਪਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਹੈ ਇਸ ਤੋਂ ਬਾਅਦ ਮੈਂ ਹਾਂਜੀ ਹਾਂਜੀ ਬਿੱਲ ਨਹੀਂ ਆ ਰਹੇ ਬਿਲਕੁਲ ਪਰਮਾਤਮਾ ਕੇ ਇਹੀ ਕਹਿਣਾ ਕਿ ਪਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਐ ਉਨੀ ਬਣਾ ਕੇ ਰੱਖੀ ਸਮਤ ਬਖਸ਼ੀ ਭਾਵੇਂ ਵਧਾਈ ਨਾ ਪਰ ਇਹ ਦੁੱਖ ਟੱਣ ਨਾ ਦੇਈ ਜਿੰਨਾ ਪਿਆਰ ਮਿਲ ਰਿਹਾ ਇਹਦਾ ਤਾਂ ਕਈ ਜਨਮ ਤੱਕ ਮੈਂ ਕਰਜ਼ਾ ਤਾ ਹੀ ਨਹੀਂ ਸਕਦਾ ਹੁਣ ਮੈਂ ਹਰੇਕ ਥਾਂਵੇਂ ਜਾ ਕੇ 15 ਤੋਂ 20 ਕਿੰਟ ਮੈਂ ਲੋਕਾਂ ਨੂੰ ਦੇਣਾ ਮਾਈਕ ਮੈਂ ਉਹਨਾਂ ਵੱਲ ਕਰ ਦੇਣਾ ਕਿ ਨਾਰਾ ਲਾਉਣਾ ਨਾਰਾ ਲਾ ਲਓ ਪੜਾਸ ਕੱਢ ਲਓ ਕਈ ਪੀੜੀਆਂ ਦੀ ਪੜਾਸ ਅੰਦਰ ਭਰੀ ਪਈ ਐ ਸਾਡਾ ਬਚਪਨ ਖਾ ਗਏ ਸਾਡੀ ਜਵਾਨੀ ਖਾ ਗਏ ਸਾਡਾ ਬਡਾਪਾ ਖਾ ਗਏ ਇਹਨਾਂ ਨੇ ਤਾਂ ਸਾਨੂੰ ਲੁੱਟਣ ਤੋਂ ਬਿਨਾ ਹੋਰ ਕੋਈ ਕੰਮ ਹੀ ਨਹੀਂ ਕੀਤਾ ਤਾਂ ਹੁਣ ਦਿਲ ਦੇ ਵਿੱਚ ਇੱਕ ਪੜਾਸ ਭਰੀ ਪਈ ਐ ਕਿ ਕਦੋਂ 1 ਜੂਨ ਆਵੇ ਝਾੜੂ ਵਾਲਾ ਬਟਨ ਦਬਕੇ ਅਸੀਂ ਆਪਣੇ ਆਪਣੇ ਪੁੱਤ ਆਪਣੇ ਛੋਟੇ ਵੱਡੇ ਭਾਈ ਨੂੰ ਮਜਬੂਤ ਕਰਕੇ ਬਿਨਾ ਟੈਨਸ਼ਨ ਤੋਂ ਕੰਮ ਕਰਨ ਦਾ ਮੌਕਾ 4 ਜੂਨ ਨੂੰ ਜਦ ਰਿਜ਼ਲਟ ਆ ਗਿਆ ਤਾਂ ਉਸ ਤੋਂ ਬਾਅਦ ਸੋਨੇ ਦੀ ਚਿੜੀ ਪੰਜਾਬ ਨਾਂ ਬੜਿਆ ਤਾਂ ਮੈਨੂੰ ਨੀਵੇਂ ਥਾਂੇ ਬਿਠਾ ਲਿਓ ਪਹਿਲਾਂ ਇਹਨਾਂ ਦੇ ਮੂੰਹ ਬੰਦ ਕਰੋ ਆ ਜਿਹੜੇ ਬਕਵਾਸ ਕਰਦੇ ਫਿਰਦੇ ਆ ਨਿੱਜੀ ਹਮਲੇ ਕਰਦੇ ਫਿਰਦੇ ਆ ਇਹਨਾਂ ਨੂੰ ਜਿਨ੍ਹਾਂ ਨੂੰ ਇਹ ਡਰ ਹੋ ਗਿਆ ਇਹ ਚਿੰਤਾ ਹੋ ਗਈ ਕਿ ਆਮ ਘਰ ਦੇ ਧੀਆਂ ਪੁੱਤ ਮੁੱਖ ਮੰਤਰੀ ਮੰਤਰੀ ਐਮ ਐਲ ਏ ਕਿਉਂ ਬਣ ਗਏ ਇੱਦਾਂ ਸਾਡੇ ਧੀਆਂ ਪੁੱਤ ਬੈੰਦੇ ਹੁੰਦੇ ਸੀ ਸੋ ਹੁਣ ਜੋ ਬੋਲੀ ਜਾਂਦੇ ਆ ਹਰ ਰੋਜ਼ ਕਿਸ ਨਾ ਕਿਸੇ ਨੂੰ ਮਾਫੀ ਮੰਗਣੀ ਪੈਂਦੀ ਐ ਵੀਰੋ ਆ ਜਿਹੜਾ ਪਿਆਰ ਐ ਇਹਦੀ ਕੋਈ ਕੀਮਤ ਨਹੀਂ ਵੀਰੋ ਇੱਕ ਪਾਸੇ ਤਾਂ ਫੁੱਲ ਨੇ ਮਾਮਾ ਸਿਰ ਪਰੋਸਦਿਆਂ ਨੇ ਮੇਰਾ ਪਹਿਣਾ ਦਵਾਮਾ ਦਿੰਦਿਆਂ ਨੌਜਵਾਨ ਵੀ ਰੋਡੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ ਬੱਚਿਆਂ ਨੂੰ ਆਪਣੇ ਨੂੰ ਲੈ ਕੇ ਆ ਕੇ ਮੈਨੂੰ ਕਹਿੰਦੇ ਬੱਚੇ ਦਾ ਹੱਥ ਮਿਲਾ ਲਓ ਵੀਰੋ ਇੱਕ ਪਾਸੇ ਆ ਪਿਆਰਾ ਹੈ ਦੂਜੇ ਪਾਸੇ ਕਾਲੀ ਭਾਜਪਾ ਤੇ ਕਾਂਗਰਸੀ ਲੀਡਰ ਹੈ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗੇੜਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਉਹਨਾਂ ਦੀ ਆ ਹਾਲਤ ਹੈ ਉਹਨੇ ਆਪ ਦੇ ਆਪ ਦੇ ਪਰਿਵਾਰ ਤੋਂ ਬਿਨਾਂ ਹੋਰ ਕੋਈ ਸੋਚਿਆ ਹੀ ਨਹੀਂ ਸੋ ਵੀਰੋ ਹੁਣ ਵਪਾਰ ਵੀ ਵੱਧ ਰਿਹਾ ਹੈ ਦੁਕਾਨਦਾਰ ਵੀ ਬਦ ਰਿਹਾ ਮਜ਼ਦੂਰ ਨੂੰ ਮਜ਼ਦੂਰੀ ਸਮੇਂ ਸਿਰ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ ਕਿਸਾਨਾਂ ਨੂੰ ਫਸਲਾਂ ਦੇ ਭਾਅ ਮਿਲ ਜਾਣ ਵੀਰੋ 43000 ਨੌਕਰੀਆਂ ਦੇਤੀਆਂ 1 ਰੁਪਏ ਦਾ ਵੀ ਕੋਈ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦੇ ਭਗਵੰਤਬਾਨ ਤੇ ਸਵਾ ਦੋ ਸਾਲ ਚ ਕਿ ਸ 1 ਰੁਪਈਆ ਵੀ ਕਿਤੇ ਇਧਰ ਉਧਰ ਘਰਤਾ ਨਾ ਮੇਰੇ ਕੋਲੇ ਵਪਾਰੀ ਆਉਂਦੇ ਆ ਮੈਨੂੰ ਕਹਿੰਦੇ ਆ ਅਸੀਂ ਐਨੇ ਜੁਨਟ ਦੀ ਪਰਮਿਸ਼ਨ ਲੈਣੀ ਹੈ 400 ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗੇ ਮੈਂ ਕਿਹਾ ਨਹੀਂ ਮੈਂ ਤੁਹਾਨੂੰ ਦੋ ਦੀ ਜਗਾ ਚਾਰ ਜੁੰਟਾਂ ਦੀ ਪਰਮਿਸ਼ਨ ਦੇਉਂਗਾ ਪਰ ਹਜ਼ਾਰ ਮੁੰਡੇ ਰੁਕੋ ਮੁੰਡੇ ਕੁੜੀਆਂ ਨੂੰ ਕੰਮ ਦਿਓ ਮੇਰੇ ਨੌਜਵਾਨ ਮੁੰਡੇ ਕੁੜੀਆਂ ਨੂੰ ਕਹਿੰਦੇ ਵਪਾਰੀ ਕਹਿੰਦੇ ਇਸ ਤੋਂ ਪਹਿਲਾਂ ਅਸੀਂ ਕਿਸੇ ਪਰਿਵਾਰ ਨੂੰ ਮਿਲਣ ਆਉਂਦੇ ਸੀ ਇੱਕ ਪਰਿਵਾਰ ਨਾਲ ਸਮਝੌਤਾ ਕਰਦੇ ਸੀ ਕਿ ਤੁਹਾਨੂੰ ਇੰਨੇ ਦੇ ਦਿਆ ਕਰਾਂਗੇ ਉਹ ਕਹਿੰਦੇ ਹੁਣ ਜਦੋਂ ਮੁੱਖ ਮੰਤਰੀ ਦੇ ਘਰੇ ਆਉਣੇ ਆ ਹੁਣ ਪੰਜਾਬ ਨੂੰ ਮਿਲਣ ਆਉਣੇ ਆ ਹੁਣ ਪੰਜਾਬ ਨਾਲ ਸਮਝੌਤਾ ਕਰਨ ਆਉਣੇ ਆ ਕਿਉਂਕਿ ਪੰਜਾਬ ਮੇਰਾ ਪਰਿਵਾਰ ਹੈ ਪੰਜਾਬ ਮੇਰਾ ਪਰਿਵਾਰ ਹੈ ਲੈ 15 ਤੋਂ 20 ਕਿੰਟ ਤੁਹਾਡਾ ਸਮੇਂ ਸ਼ੁਰੂ ਹੁੰਦਾ ਹੈ ਅਬ ਜੋ ਚੀਕਾ ਮਾਰਨੀ ਹੈ ਨਾਰੇ ਲਾਉਣੇ ਲਾ ਲੋ ਜੀ ਜੀ ਜੋ ਕਹੋਗੇ ਜੋ ਲੋਕ ਕਹਿਣਗੇ ਉਸ ਹਿਸਾਬ ਨਾਲ ਚੱਲਾਂਗੇ ਕਿਉਂਕਿ ਸਰਕਾਰਾਂ ਲੋਕ ਬਣਾਉਂਦੇ ਆ ਔਰ ਸਰਕਾਰਾਂ ਲੋਕਾਂ ਵਾਸਤੇ ਹੁੰਦੀਆਂ ਨੇ ਸਰਕਾਰਾਂ ਲੋਕਾਂ ਨੂੰ ਤੰਗ ਕਰਨ ਵਾਸਤੇ ਨਹੀਂ ਹੁੰਦੀਆਂ ਸਰਕਾਰਾਂ ਲੋਕਾਂ ਦੇ ਬਿਜ਼ਨਸ ਠੱਪ ਕਰਨ ਵਾਸਤੇ ਨਹੀਂ ਹੁੰਦੀਆਂ ਸਰਕਾਰਾਂ ਲੋਕਾਂ ਦੇ ਚੁੱਲਿਆਂ 'ਚ ਅੱਗ ਬਚਾਉਣ ਵਾਸਤੇ ਅੱਗ ਜਿਹੜੀ ਹੈ ਉਹਨੂੰ ਮਚਾਉਣ ਵਾਸਤੇ ਅਗਰੂ ਜਲਦੀ ਬਲ ਦੀ ਰੱਖਣ ਵਾਸਤੇ ਉਹਨੀਆਂ ਨੇ ਸਰਕਾਰਾਂ ਚੁੱਲਿਆਂ ਦੀ ਅੱਗ ਬੁਝਾਉਂਦੀਆਂ ਨਹੀਂ ਹੁੰਦੀਆਂ ਬਦਕਿਸਮਤੀ ਨਾਲ ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਆਪਣੇ ਚੁੱਲਿਆਂ ਦੀ ਅੱਗ ਬੁਝਾਈ ਹੈ ਬਿਰੋਕਾ ਅਕਾਲੀ ਮੇਡੇਸੀ ਮਜ਼ਦੂਰ ਦਿਵਸ ਸੀ ਮੈਂ ਖੁਦ ਸਨਾਮ ਕਾਲਜ ਤੋਂ ਕਮੀਆਂ ਦਾ ਵੇੜਾ ਸੰਤਰਾ ਮਦਾਸੀ ਦੀਆਂ ਕਪਤਾਮਾਂ ਗਾਗਾ ਕੇ ਮੈਂ ਫਸਟ ਆਉਂਦ ਆ ਰਿਆਂ ਮੈਂ 골ਡ ਮੈਡਲ ਜਿੱਤਦਾ ਰਿਆਂ ਕੀ ਪਤਾ ਸੀ ਪ੍ਰਮਾਤਮਾ ਨੇ ਇਸ ਲੈਵਲ ਤੇ ਜਾ ਕੇ ਆਹ ਜ਼ਿੰਮੇਵਾਰੀਆਂ ਦੇੜੀਆਂ ਨੇ ਸੁਪਰਮਾਤਮਾ ਆਪੀ ਲਿਖੀ ਬੈਠਾ ਹੈ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਜਿਹੜਾ ਜ਼ਿੰਮੇਵਾਰੀ ਦਿੰਦਾ ਉਹ ਹੌਸਲਾ ਵੀ ਦਿੰਦਾ ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦੇਮਾਗ ਖਰਾਬ ਹੋ ਜਾਂਦੇ ਆ ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ ਮੈਂ ਕਿਹਾ ਫਰਕ ਇਹਨਾਂ ਕਾ ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ ਆ ਫਰਕ ਆ ਬਸ ਕਿਉਂਕਿ ਮੈਨੂੰ ਤੁਸੀਂ ਦਾਲਤਾ ਸ਼ੋਰਤਾ ਦੀਆਂ ਬੁਲੰਦੀਆਂ ਤਾਂ 17 18 ਸਾਲ ਦੀ ਉਮਰ ਚ ਦਿਖਾਤੀਆਂ ਸੀ ਉਹ ਤਾਂ ਨਮੇੜਿਆੇ ਕੰਮ ਮੈਨੂੰ ਕੋਈ ਚਾਹ ਨਹੀਂ ਕਿ ਮੇਰਾ ਅਖਬਾਰ ਚ ਨਾਮ ਛਪੇ ਮੈਨੂੰ ਕੋਈ ਚਾਹ ਨਹੀਂ ਮੇਰੀ ਟੀਵੀ ਤੇ ਫੋਟੋ ਆਵੇ ਮੈਨੂੰ ਸਿਰਫ ਇੱਕੋ ਹੀ ਚਾਹ ਹੈ ਮੇਰੇ ਪੰਜਾਬ ਨੂੰ ਨਦਰ ਨਾ ਲੱਗੇ ਮਰਾ ਪੰਜਾਬ ਉਹੀ ਕੁਸ਼ਤੀਆਂ ਛਿੰਝਾਂ ਗਿੱਧਿਆਂ ਪੰਗੜਿਆਂ ਵਾਲਾ ਪੰਜਾਬ ਬਣ ਜੇ ਸੁਰਜੀਤ ਪਾਤਰ ਨੇ ਲਿਖਿਆ ਕੀ ਹੋਇਆ ਜੇ ਪਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਵੀਰੋ ਫੁੱਲਾਂ ਜੋਗੀ ਜ਼ਮੀਨ ਰੱਖਿਓ ਕਲਮੇ ਲੱਭਾਂਗੇ ਐਸੀ ਧਰਤੀ ਤੇ ਜਿੱਦੇ ਪੰਗੜੇ ਪੈਂਦੇ ਦੇਖਿਓ ਆਪਾਂ ਬਾਹਰ ਜਾਣ ਦਾ ਸਿਸਟਮ ਹੀ ਬੰਦ ਕਰ ਦੇਣਾ ਕਿਉਂ ਜਾਈ ਆਪਣੀ ਧਰਤੀ ਛੱਡ ਕੇ ਉੱਥੇ ਜਾ ਕੇ ਵੀ ਤਾਂ ੱੱਕੇ ਖਾਈ ਜਾਂਦੇ ਆ ਬਹੁਤ ਸਾਰੇ ਮੁੰਡੇ ਕੁੜੀਆਂ ਵਾਪਸ ਆਉਣ ਲੱਗ ਗਏ ਮੈਨੂੰ ਰੋਜ਼ ਫੋਨ ਆਉਂਦੇ ਨੇ ਅਸੀਂ ਆ ਗਏ ਜੀ ਮੈਨੂੰ ਰੋਜ਼ ਫੋਨ ਆਉਂਦੇ ਨੇ ਸਾਨੂੰ ਨੌਕਰੀ ਮਿਲ ਗਈ ਅਸੀਂ ਜਾਣ ਦਾ ਪ੍ਰੋਗਰਾਮ ਕੈਨਸਲ ਕਰਤਾ ਜੀ ਸੋ ਵੀਰੋ ਇਹ ਤੁਹਾਡੇ ਪਿਆਰ ਕਰਕੇ ਆ ਤੁਹਾਡੇ ਬਿਨਾ ਕੁਝ ਨਹੀਂ ਹੋ ਸਕਦਾ ਐਸ ਵਾਰ 13 ਜ਼ੀਰੋ ਕਰ ਦੋ ਮੇਰੇ ਤੋਂ ਜ਼ਿੰਮੇਵਾਰੀ ਵਾਲੀ ਜਿਹੜੀ ਹੈ ਉਹ ਭਾਰਤ ਤ ਬਧੂਗਾ ਪਰ ਇੱਕ ਭਾਰ ਘਟੂਗਾ ਵੀ ਕਿ ਤੁਸੀਂ ਮੇਰੇ 2 ਸਾਲਾਂ ਦੇ ਕੰਮਾਂ ਤੇ ਮੋਹਰ ਲਾਤੀ ਇਹਦਾ ਮਤਲਬ ਤੁਸੀਂ ਮੇਰੇ ਕੰਮਾਂ ਨੂੰ ਐਪਰੀਸ਼ੀਏਟ ਕਰ ਰਹੇ ਹੋ ਮੈਂ ਤੁਗਣਾ ਮੈਂ ਥੁਗੜੇ ਉਤਸ਼ਾਹ ਨਾਲ ਕੰਮ ਕਰੂੰਗਾ ਜਿਹੜੀ ਕੰਪਨੀ ਦੀ ਟੀ-ਸ਼ਰਟ ਬਿਕਣ ਲੱਗ ਜੇ ਨਾ ਆ ਕਪੜਾ ਮਾਰਕੀਟ 'ਚ ਖੜੇ ਆ ਜਿਹੜੀ ਕੰਪਨੀ ਦੀ ਟੀ-ਸ਼ਰਟ ਬਿਕਣ ਲੱਗ ਜੇ ਨਵੇਂ-ਨਵੇਂ ਪ੍ਰਿੰਟ ਕਰਦੀ ਹੈ ਫਿਰ ਉਹ ਸੋ ਇਸ ਕਰਕੇ ਜੇ ਤੁਸੀਂ ਮੇਰਾ ਹੌਸਲਾ ਵਧਾ ਦਿਓਗੇ ਕਿਉਂਕਿ ਮੈਂ ਤਾਂ ਪੈਸੇ ਤਾਂ ਮੈਂ ਕਮਾਉਣੇ ਨਹੀਂ ਪੈਸੇ ਤਾਂ ਮੈਂ ਕਮਾਉਣੇ ਨਹੀਂ ਪੈਸੇ ਵਾਲੇ ਪਾਸੇ, ਕ腐ਸ਼ਨ ਵਾਲੇ ਪਾਸੇ ਤਮੇ ਜਾੜਾ ਨਹੀਂ। ਮਤਲਬ ਤੇਰਾ ਥੋਡੇ ਪਈਆਂ, ਥੋਡੇ ਕਰਕੇ ਆ, ਥੋਡੇ ਵਾਸਤੇ ਆ। ਡਾਕਟਰ ਸਾਹਿਬ ਡਾਕਟਰ ਸਾਹਿਬ ਜ਼ਮੀਨ ਤੋਂ ਉੱਠ ਕੇ ਆਇਆ ਹੈ, ਮਿਹਨਤਾਂ ਕਰਕੇ ਆਇਆ ਹੈ, ਆਮ ਕਰ ਤਕਰੀਬ ਕਰ ਚੁਆਇਆ ਹੈ। ਇਹ ਹਜੇ ਬੰਦਿਆਂ ਨੂੰ ਜਦੋਂ ਪਾਰਲੀਮੈਂਟ ਭੇਜਾਂਗੇ, ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡਾਂ ਤੇ ਹੰਡਾਈਆਂ ਹੋਈਆਂ ਨੇ, ਤਾਂ ਫਿਰ ਉਹ ਹਜੇ ਕਾਨੂੰਨੀ ਵੜ ਕੇ ਆਉਣਗੇ। ਸੋ ਥੋਡੇ ਵਾਸਤੇ, ਥੋਡੇ ਵਾਸਤੇ। ਸੋ ਸਿਆਕਾ ਸੋ ਇੱਕ ਵਾਰੀ ਮੈਂ ਕਹੂੰਗਾ ਕਿ ਪੰਜਾਬ ਬਣੇਗਾ ਹੀਰੋ ਤੁਸੀਂ ਦੋ ਵਾਰੀ ਕਹਿਣਾ ਹੈ 13 ਜੀਰੋ 13 ਜੀਰੋ ਪੰਜਾਬ ਬਣੇਗਾ ਹੀਰੋ 13 ਜੀਰੋ 13 ਜੀਰੋ ਐਸ ਵਾਰੀ ਪੰਜਾਬ ਬਣੇਗਾ ਹੀਰੋ 13 ਜੀਰੋ 13 ਜੀਰੋ ਸੋ ਵੀਰੋ ਆਹੀ ਹੌਸਲਾ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ ਆਹੀ ਹੌਸਲਾ ਹੈ ਜਿਹੜਾ ਸਾਡੀ ਥਕਾਵਟਾਂ ਦੂਰ ਕਰਦਾ ਹੈ ਸੋ ਵੀਰੋ ਜਦੋਂ ਮਰਜ਼ੀ ਬੁਲਾ ਲਿਓ ਆ ਪਿੱਪਲਾਂ ਬੋੜਾ ਥੱਲੇ ਜਦੋਂ ਮਰਜ਼ੀ ਮੈਨੂੰ ਬੁਲਾ ਆ ਜਿਹੜਾ ਪਿੱਪਲ ਹੈ ਇਹ ਕਿਉਂ ਕਾਇਮ ਹੈ ਇਹਦੀ ਉਮਰ ਹੋਣੀ 100 ਸਾਲ ਤੋਂ ਉੱਪਰ ਇੱਕ ਕਾਇਮ ਕਿਉਂ ਹੈ ਇਹਨੇ ਬੜੀਆਂ ਇਹਨੇ ਬੜੀਆਂ ਨੇਰੀਆਂ ਝੱਖੜ ਤੂਫਾਨ ਝੱਲੇ ਹੋਣੇ ਕਾਰਨ ਕੀ ਹੈ ਇਹਦੇ ਇੱਥੇ ਖੜੇ ਰਹਿਣ ਦਾ ਕਿਉਂਕਿ ਇਹਦੀਆਂ ਜੜਾਂ ਕਾਇਮ ਨੇ ਇਹ ਜੜਾਂ ਨਾਲ ਜੁੜਿਆ ਹੋਇਆ ਹੈ ਇਹ ਧਰਤੀ ਨਾਲ ਜੁੜਿਆ ਹੋਇਆ ਹੈ ਇਸ ਕਰਕੇ ਜਿਹੜੇ ਲੀਡਰ ਜਾਂ ਜਿਹੜੇ ਕੋਈ ਕਲਾਕਾਰ ਥੋੜਾ ਜਿਹਾ ਮਸ਼ਹੂਰ ਹੋ ਕੇ ਆਪਣੀਆਂ ਜੜਾਂ ਛੱਡ ਦਿੰਦੇ ਨੇ ਜ ਜਿੰਨਾਂ ਲੋਕਾਂ ਨੇ ਉਹਨੂੰ ਬਣਾਇਆ ਹੁੰਦਾ ਉਹਨਾਂ ਨੂੰ ਭੁੱਲ ਜਾਂਦੇ ਨੇ ਫਿਰ ਉਹਨਾਂ ਦਾ ਗਮਲਿਆਂ ਵਾਲਾ ਗਮਲਿਆਂ ਵਾਲੇ ਜਿਹੜੇ ਬੂਟੇ ਹੁੰਦੇ ਨੇ ਉਹਨਾਂ ਦਾ ਹਾਲ ਹੁੰਦਾ ਜੇ ਪਿੱਪਲ ਨੇ ਉਹ ਪਿੱਪਲ ਦੇ ਆ ਪੱਤਿਆ ਵੇ ਪਿੱਪਲ ਦੇ ਆ ਪੱਤਿਆ ਵੇ ਕਾ ਦੀ ਖੜਖੜ ਖੜਖੜ ਲਈ ਐ ਪੱਤ ਝੜ ਗਏ ਪੁਰਾਣੇ ਪੰਜਾਬ ਵਾਲਿਓ ਰੁੱਤ ਨਵੇਂ ਆ ਦੀ ਆਈ ਐ ਰੁੱਤ ਨਵੇਂ ਆ ਦੀ ਆਈ ਐ ਰੁੱਤ ਨਵੇਂ ਆ ਦੀ ਆਈ ਐ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਇੱਥੀ ਫਿਰਦੇ ਹੋਣੇ ਉਹਨਾਂ ਦੇ ਘਰ ਵੀ ਇੱਥੀ ਨੇ ਭਾਜਪੀ ਵਾਲਿਆਂ ਦੇ ਕਾਂਗਰਸ ਵਾਲਿਆਂ ਦੇ ਥੋੜਾ ਤਾਂ ਚੱਕ ਦਿਓ ਆਵਾਜ਼ ਪਿਪਲ ਦੇ ਬੱਤਿਆਂ ਨੂੰ ਤਾਂ ਪਤਾ ਲੱਗੇ ਵੀ ਇਹ ਪਿਪਲ ਵੀ ਕਹੇ ਮੈਂ ਇੱਕ ਹੋਰ ਇਨਕਲਾਬ ਦੇਖਿਆ ਹੋਇਆ ਹੈ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਲ